ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬੜੇ ਭਰੇ ਮਨ ਨਾਲ ਕਹਿ ਲਓ, ਚਾਹੇ ਬੜਾ ਅਫਸੋਸ ਹੋਇਆ, ਬੜਾ ਦੁੱਖ ਲੱਗਿਆ ਜਦੋਂ ਕੱਲ੍ਹ ਇੱਕ ਨੌਜਵਾਨ ਬੱਚਾ ਬਹਿਲੋ ਪਿੰਡ ਆ ਸ਼ਾਇਦ ਉੱਥੋਂ ਦਾ, ਉਹਦੇ ਗੋਲੀ ਲੱਗਣ ਕਰਕੇ ਉਹਦੇ ਵਿਚਾਰੇ ਦੀ ਡੈਥ ਹੋ ਗਈ ਅਤੇ ਬੜੀ ਤਾਦਾਦ ਦੇ ਵਿੱਚ ਆਪਣੇ ਕਿਸਾਨ ਭਰਾ ਜਿਹੜੇ ਉੱਥੇ ਆਪਣਾ ਸੰਘਰਸ਼ ਕਰਨ ਗਏ ਸੀ, ਉਹਨਾਂ ਦੇ ਬੜੀਆਂ ਸੱਟਾਂ ਲੱਗੀਆਂ, ਬੜੇ ਵਾਹੀਕਲਸ ਦਾ ਵੀ ਆਪਣੇ ਦਾ ਨੁਕਸਾਨ ਕੀਤਾ, ਟਰੈਕਟਰਾਂ ਦਾ। ਬਹੁਤ ਜ਼ਿਆਦਾ ਉੱਥੇ ਇੱਕ ਤਰ੍ਹਾਂ ਦਾ ਮੈਂ ਇਹੀ ਕਹੂੰਗਾ ਕਿ ਘਮਾਸਾਨ ਲੜਾਈ ਹੋਈ ਅਤੇ ਕਾਫੀ ਬੰਦੇ ਆਪਣੇ ਨੁਕਸਾਨੇ ਗਏ। ਮੇਰੀ ਇੱਕ ਸਾਰੀ ਕਿਸਾਨ ਭਰਾਵਾਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਮੇਰੀ ਇੱਕ ਹੱਥ ਬੰਨ੍ਹ ਕੇ ਅਪੀਲ ਆ ਜੀ, ਮੇਰੀ ਇੱਕ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ, ਜਿੰਨੇ ਮੇਰੇ ਨੌਜਵਾਨ ਸਾਥੀ, ਮੇਰੇ ਹਾਣੀ, ਮੇਰੇ ਬਜ਼ੁਰਗ ਉੱਥੇ ਗਏ ਆ, ਕਿ ਯਾਰ ਕੋਈ ਹੋਰ ਰਸਤਾ ਲੱਭ ਲਓ। ਦੇਖੋ, ਇਹ ਨਾ ਸੋਚਿਓ ਕਿ ਮੈਂ ਤੁਹਾਨੂੰ ਕਿਸੇ ਗੱਲ ਤੇ ਕੋਈ ਡੀਮੋਟੀਵੇਟ ਕਰ ਰਿਹਾ ਜਾਂ ਮੈਂ ਤੁਹਾਨੂੰ ਮਤਲਬ ਕਿਸੇ ਗੱਲ ਤੋਂ ਇਹ ਕਹਿ ਰਿਹਾ ਵੀ ਕੋਈ ਪਿੱਛਾ ਹਟ ਜਾ, ਵੀ ਤੁਸੀਂ ਪਿੱਛੇ ਹਟ ਜਾਓ, ਜਾਂ ਮੈਂ ਕੋਈ ਇਹ ਕਹਿ ਰਿਹਾ ਕਿ ਮਤਲਬ ਕਿ ਮੇਰਾ ਕੋਈ ਪੋਲੀਟੀਕਲ ਮੋਟੀਵੇਟ ਨਹੀਂ ਗਾ ਇਹ ਇਹ ਗੱਲ ਕਰਨ ਦਾ। ਮੈਂ ਤਾਂ ਸਿਰਫ ਇੱਕ ਹਮਦਰਦੀ ਤੌਰ ਤੇ ਦਿਲੋਂ ਅੱਜ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਸਰਕਾਰ ਨਾਲ ਬਹੁਤ ਔਖਾ ਲੜਨਾ। ਸਰਕਾਰ ਨਾਲ ਆਪਾਂ ਰੋਸ ਕਰ ਸਕਦੇ ਹਾਂ, ਆਪਾਂ ਧਰਨਾ ਪ੍ਰਦਰਸ਼ਨ ਇੱਕ ਥਾਂ ਤੇ ਬੈਠ ਕੇ ਕਰ ਸਕਦੇ ਹਾਂ, ਧੱਕੇ ਨਾਲ ਸਰਕਾਰ ਨੂੰ ਕ੍ਰਾਸ ਨਹੀਂ ਕਰ ਸਕਦੇ। ਹਿੰਦੁਸਤਾਨ ਦੀ ਪੂਰੀ ਪੁਲਿਸ ਉੱਥੇ ਲੱਗੀ ਵੀ ਆ, ਸਪੈਸ਼ਲ ਟਾਸਕ ਫੋਰਸ। ਆਪਾਂ ਉਹਨਾਂ ਨੂੰ ਕਿਵੇਂ ਟੱਪ ਕੇ ਤੁਹਾਨੂੰ ਅੱਗੇ ਜਾਣ ਦੇ ਦੇਣਗੇ ਉਹ? ਨਾ ਲੜਾਈ ਕਰੋ, ਆਪਣੇ ਬੱਚਿਆਂ ਦਾ ਨੁਕਸਾਨ ਹੋ ਜਾਊਗਾ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੀਰੋ, ਕੋਈ ਹੋਰ ਹੱਲ ਲੱਭੋ, ਕੋਈ ਹੋਰ ਕਿਸੇ ਕਿਸਮ ਦਾ ਕੋਈ ਉਪਾਅ ਲੱਭੋ, ਆਪਦੇ ਸਿਆਣੇ ਵੱਡੇ ਲੀਡਰਾਂ ਨਾਲ ਗੱਲ ਕਰਕੇ ਇਹ ਕੰਮ ਨਾ ਕਰੋ, ਆਪਸ ਵਿੱਚ ਕਲੈਸ਼ ਨਾ ਕਰੋ। ਅੱਜ ਇਸ ਬੱਚੇ ਦੀ ਜਾਨ ਚਲੀ ਗਈ, ਜਾ ਕੇ ਉਹਨਾਂ ਦਾ ਦੋ ਭੈਣਾਂ ਦਾ ਇੱਕ ਭਰਾ ਸੀ, ਜਾ ਕੇ ਉਹਨਾਂ ਦੀਆਂ ਭੈਣਾਂ ਨੂੰ ਪੁੱਛੋ, ਉਹਦੇ ਮਾਂ-ਬਾਪ ਨੂੰ ਪੁੱਛੋ, ਉਹਨਾਂ ਦੇ ਘਰ ਦੇ ਵਿੱਚ ਕੀ ਹਾਲਤ ਹੋਣਗੇ। ਸੋ ਮੇਰੀ ਤਾਂ ਇਹ ਅਪੀਲ ਆ ਤੁਹਾਨੂੰ, ਹੋ ਸਕਦਾ ਕਿਸੇ ਬੰਦੇ ਨੂੰ ਇਹ ਨਾ ਚੰਗੀ ਲੱਗੇ, ਹੋ ਸਕਦਾ ਕੋਈ ਇਹ ਵੀ ਕਹਿਣ ਵੀ ਇਹ ਯਾਰ ਇਹ ਡੀਮੋਟੀਵੇਟ ਕਰਦਾ ਸਾਨੂੰ। ਮੈਂ ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰਦਾ, ਮੈਂ ਤੁਹਾਡੇ ਨਾਲ ਆ, ਹਮੇਸ਼ਾ ਨਾਲ ਆ, ਨਾਲ ਹੀ ਰਹੂੰਗਾ।
ਬਟ ਕੋਈ ਰਸਤਾ ਹੋਰ ਲੱਭੋ, ਪੀਸ ਦਾ ਕੋਈ ਰਸਤਾ ਲੱਭੋ। ਲੜਾਈ ਝਗੜੇ ਦਾ ਕੋਈ ਹੱਲ ਨਹੀਂ, ਇਸ ਚੀਜ਼ ਦਾ ਕੋਈ ਹੱਲ ਨਹੀਂ ਵੀ ਆਪਾਂ ਲੜ ਕੇ ਝਗੜ ਕੇ ਫਿਰ ਦਿੱਲੀ ਜਾ ਕੇ ਕੀ ਹੋ ਜਾਊਗਾ। ਚਲੋ ਆਪਾਂ ਮੰਨ ਲੈਂਦੇ ਹਾਂ ਕਿ ਇੱਥੋਂ ਆਪਾਂ ਲੜ ਝਗੜ ਕੇ ਆਪਾਂ ਟੱਪ ਗਏ, ਆਪਣੇ ਬੰਦਿਆਂ ਦਾ ਆਪਾਂ ਨੁਕਸਾਨ ਕਰਾ ਲਿਆ, ਆਪਾਂ ਦਿੱਲੀ ਪਹੁੰਚ ਗਏ, ਫਿਰ ਉੱਥੇ ਜਾ ਕੇ ਕੀ ਹੋ ਜਾਊ? ਕੋਈ ਚੀਜ਼ ਤਾਂ ਹੈ ਨਹੀਂ ਵੀ ਆਪਾਂ ਉੱਥੋਂ ਚੱਕ ਕੇ ਮੁੜ ਆਵਾਂਗੇ। ਹੱਲ ਤਾਂ ਉੱਥੇ ਵੀ ਬਹਿ ਕੇ ਹੀ ਹੋਣਾ ਨਾ, ਤੇ ਇੱਥੇ ਬਹਿ ਕੇ ਕਰ ਲਓ ਹੱਲ, ਇੱਥੇ ਬਹਿ ਕੇ ਉਹਨਾਂ ਨੂੰ ਬੁਲਾ ਲਓ, ਇੱਥੇ ਬਹਿ ਕੇ ਹੱਲ ਕਰ ਲਓ, ਇੱਥੇ ਆਪਦੀ ਮੈਨ ਪਾਵਰ ਸ਼ੋਅ ਕਰ ਲਓ, ਇਕੱਠ ਵੱਡਾ ਕਰ ਲਓ, ਕਿਤੇ ਹੋਰ ਕੋਈ ਜਗ੍ਹਾ ਰੱਖ ਲਓ, ਪਰ ਇਹ ਕੰਮ ਨਾ ਕਰੋ ਯਾਰ, ਨਾ ਬੱਚਿਆਂ ਦਾ ਨੁਕਸਾਨ ਕਰੋ। ਤੇ ਇੱਕ ਮੈਂ ਨਾਲ ਪੰਜਾਬ ਸਰਕਾਰ ਨੂੰ ਵੀ ਇਹ ਇਹ ਅਪੀਲ ਕਰੂੰਗਾ ਮੈਂ ਤੁਹਾਨੂੰ ਹੱਥ ਬੰਨ੍ਹ ਕੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਕਿ ਜਿਹੜਾ ਇਸ ਬੱਚੇ ਦਾ ਨੁਕਸਾਨ ਹੋਇਆ, ਦੇਖੋ ਇਹ ਨਾ ਪੂਰਾ ਹੋਣ ਵਾਲਾ ਘਾਟਾ ਮਾਂ-ਬਾਪ ਦਾ, ਆਪਾਂ ਪੂਰਾ ਨਹੀਂ ਕਰ ਸਕਦੇ, ਪਰ ਫਿਰ ਵੀ ਜਿੰਨਾ ਕੁ ਤੁਸੀਂ ਕੰਪਨਸੇਟ ਆਪਾਂ ਕਰ ਸਕਦੇ ਹਾਂ, ਕੰਪਨਸੇਟ ਉਹਦੀ ਉਹਦੀਆਂ ਭੈਣਾਂ ਨੂੰ ਕੋਈ ਜੌਬ ਦੇ ਦਿਓ, ਕੋਈ ਮਾੜਾ ਮੋਟਾ ਕੋਈ ਮਾਲੀ ਸਹਾਇਤਾ ਕਰ ਦਿਓ, ਜੋ ਵੀ ਤੁਸੀਂ ਕਰ ਸਕਦੇ ਹੋ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਆਪਣੇ ਪੰਜਾਬ ਦਾ ਬੱਚਾ, ਬਾਕੀ ਬੱਚੇ ਫੱਟੜ ਬਹੁਤ ਹੋਏ ਆ ਉੱਥੇ, ਬੜੇ ਬੰਦੇ ਫੱਟੜ ਹੋਏ ਆ, ਟਰੈਕਟਰਾਂ ਦਾ ਨੁਕਸਾਨ ਹੋਇਆ। ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਜਿਹਨੇ ਵੀ ਕੀਤਾ, ਜਿਵੇਂ ਵੀ ਕੀਤਾ ਆਪਣੇ ਏਰੀਏ 'ਚ, ਉਹਨਾਂ ਦੇ ਖਿਲਾਫ ਇਹ ਕਾਰਵਾਈ ਹੋਣੀ ਚਾਹੀਦੀ ਤੇ ਉਹਨਾਂ ਨੂੰ ਆਪਣਾ ਸਹਾਇਤਾ ਕਰੋ ਉਹਨਾਂ ਦੀ, ਜੋ ਬੰਦਿਆਂ ਦਾ ਆਪਣਾ ਨੁਕਸਾਨ ਹੋਇਆ। ਦੇਖੋ ਆਪਾਂ ਕੋਈ ਸੁੱਖ ਕੇ ਨਹੀਂ ਦਿੱਤਾ ਵੀ ਸਾਰੀ ਉਮਰ ਆਪਾਂ ਲੜੀ ਹੀ ਜਾਣਾ, ਉਹ ਬਹਿ ਕੇ ਵੀ ਆਪਾਂ ਹੱਲ ਕਰ ਲਈਏ ਯਾਰ, ਕੋਈ ਆਰਾਮ ਨਾਲ ਟਿਕ ਕੇ, ਕੋਈ ਆਪਦੀ ਤਾਕਤ ਸ਼ੋਅ ਕਰਕੇ ਵੀ ਆਪਾਂ ਕੋਈ ਨਾ ਕੋਈ ਹੱਲ ਕਰ ਸਕਦੇ ਹਾਂ। ਸੋ ਮੇਰੀ ਤਾਂ ਇਹ ਅਪੀਲ ਆ, ਉਮੀਦ ਕਰਦਾ ਕਿ ਤੁਸੀਂ ਇਸ ਅਪੀਲ ਨੂੰ ਮੰਨੋਗੇ ਭਰਾਵੋ, ਜੋ ਮੈਂ ਤੁਹਾਨੂੰ ਅਪੀਲ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।